ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਨਵਾਂ ਪਿੰਡ। ਨਵਾਂ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਹੈਗਾ। ਅੰਮ੍ਰਿਤਸਰ ਤੋਂ ਜਦੋਂ ਦੋਸਤੋ ਮਹਿਤਾ ਚੌਂਕ ਸ਼੍ਰੀ ਹਰਗੋਬਿੰਦਪੁਰ ਰੋਡ ਆਪਾਂ ਆਉਣੇ ਆ ਤਾਂ ਰਸਤੇ ਵਿੱਚ ਪਿੰਡ ਆਉਂਦਾ ਨਵਾਂ ਪਿੰਡ। ਅੰਮ੍ਰਿਤਸਰ ਤੋਂ 12 ਕਿਲੋਮੀਟਰ ਦੀ ਦੂਰੀ ਹੈ ਇਸ ਪਿੰਡ ਦੀ। ਤੇ ਵਹਿੜਾਂ ਤੁਹਾਨੂੰ ਦੋ ਦਿਖਾਉਣੀਆਂ ਦੋਸਤੋ। ਵੀਡੀਓ ਜਿਹੜੀ ਹੈ ਜਲਦ ਅਪਲੋਡ ਕਰਾਂਗੇ। ਕੱਲ ਨੂੰ ਮਾਰਨਿੰਗ 18 ਮਾਰਚ ਨੂੰ ਸਵੇਰ 6 ਵਜੇ ਵੀਡੀਓ ਜਿਹੜੀ ਅਪਲੋਡ ਕੀਤੀ ਜਾਵੇਗੀ। ਦੋ ਵਹਿੜਾਂ ਹੋਣਗੀਆਂ। ਪਹਿਲੇ ਨੰਬਰ ਤੇ ਜਿਹੜੀ ਦੋਸਤੋ ਤੁਸੀਂ ਇਹ ਵਹਿੜ ਦੇਖ ਰਹੇ ਹੋ, ਪਹਿਲੇ ਸੂਬੇ ਦੇ ਵਿੱਚ ਦੋਸਤੋ 25 ਪਲੱਸ ਦੀ ਜਿਹੜੀ ਮਿਲਕ ਦੀ ਕਪੈਸਿਟੀ ਇਹਦੀ ਰਹੀ ਹੈ। ਇਸ ਵਾਰ ਦੂਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ ਆ। 27 ਮਾਰਚ ਨੂੰ ਦਿਨ ਪੂਰੇ ਆ, 27 ਮਾਰਚ ਨੂੰ ਸੂੰਦੀ ਆ। ਬਾਕੀ ਜਿਹੜੀ ਥਣ ਲੇਵੇ ਦੀ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਥਣ ਦੀ ਜਿਹੜੀ ਆ ਦੋਸਤੋ ਬਣਤਰ ਹੈਗੀ ਆ। ਹਵਾਨਾ ਸਟਰਕਚਰ ਬਹੁਤ ਖੂਬਸੂਰਤ ਵਹਿੜ ਤੇ ਲੱਗਾ। ਗਿੱਠ ਗਿੱਠ ਦੀਆਂ ਜਿਹੜੀਆਂ ਦੋਸਤੋ ਵਿੱਥਾਂ ਵਿਰਲਾਂ ਨੇ।